ਇਹ ਮਲਿਆਈ ਆਪਾਂ ਨੇ ਰੱਖਤੀ, ਇੱਕ ਕੌਲਾ ਭਰਿਆ ਹੋਇਆ ਸੀ ਮਲਿਆਈ ਦਾ। ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਯਾਨੀ ਕਿ ਕੜਛੀ ਫੇਰੀ ਜਾਵਾਂਗੇ। ਕੜਛੀ ਇਹ ਲੱਕੜ ਦੀ ਲੈਤੀ ਹੈਗੀ। ਤੇ ਕਈ ਵਾਰ ਆਪਾਂ ਵੀ ਬਹੁਤ ਭੈਣਾਂ ਆਪਾਂ ਨੇ ਦੇਖੀਆਂ ਨੇ ਵੀ ਉਹ ਮਿਕਸੀ ਦੇ ਵਿੱਚ ਪਹਿਲਾਂ ਸਮਝ ਲਓ ਇਹਨੂੰ ਯਾਨੀ ਕਿ ਮੱਖਣੀ ਬਣਾ ਲੈਂਦੀਆਂ ਨੇ, ਉਸ ਤੋਂ ਬਾਅਦ ਫਿਰ ਮਲਾਈ ਕੱਢਦੀਆਂ ਨੇ। ਇਹ ਅੱਡ ਅੱਡ ਤਰੀਕੇ ਹੁੰਦੇ ਆ ਮਲਾਈ ਬਣਾਉਣ ਦੇ। ਤੇ ਜਿਹੜਾ ਇਹ ਤਰੀਕਾ ਗਾ, ਇਹ ਜਮਾਂ ਸੌਖਾ ਤਰੀਕਾ ਗਾ, ਕਿਉਂਕਿ ਇਹ ਸਿੱਧਾ ਦੇਖੋ ਕੜਾਈ ਦੇ ਵਿੱਚ ਮਲਾਈ ਪਾਈ ਤੇ ਇਹਨੂੰ ਪਕਾਇਆ ਥੋੜ੍ਹੇ ਟਾਈਮ ਵਾਸਤੇ, ਪਕਾ ਕੇ ਦੇਖੋ ਬਹੁਤ ਜਲਦੀ ਇਹ 'ਚੋਂ ਘਿਓ ਨਿਕਲ ਜਾਂਦਾ ਗਾ। ਜਦੋਂ ਕਿ ਦੇਖੋ ਇਸ ਤਰੀਕੇ ਨਾਲ ਨਾ ਜਦੋਂ ਇਹ ਸਭ ਜਿਹੜਾ ਬੁਲਬੁਲੇ ਜਿਹੇ ਉੱਠਣ ਲੱਗ ਜਾਣ ਇਹਦੇ ਤੇ, ਗੈਸ ਆਪਾਂ ਨੇ ਬਿਲਕੁਲ ਸਲੋ ਰੱਖ ਦੇਣਾ। ਸਲੋ ਗੈਸ ਰੱਖ ਤੇ ਆਪਣੇ ਬਣਾਉਣੀ ਆ। ਪਹਿਲਾਂ ਵੀ ਦੇਖੋ ਇਸੇ ਤਰੀਕੇ ਨਾਲ ਹੀ ਮੈਂ ਬਣਾਈ ਆ, ਬਹੁਤ ਵਾਰੀ ਇਸੇ ਤਰੀਕੇ ਨਾਲ ਹੀ ਬਣਾਉਣੀ ਹੁੰਦੀ ਆ, ਤੇ ਵੀ ਨਹੀਂ ਤਾਂ ਇਹ ਛੇਤੀ ਬਣ ਜਾਂਦੀ ਆ। ਤੇ ਉਸ ਤੋਂ ਬਾਅਦ ਦੇਖੋ ਜਿਹੜੇ ਦੇ ਵਿੱਚ ਜਿਹੜੀਆਂ ਛਿੱਦੀਆਂ ਹੁੰਦੀਆਂ ਨੇ ਬਾਅਦ ਦੇ ਵਿੱਚ ਉਹ ਰੜ ਜਾਂਦੀਆਂ ਨੇ, ਤੇ ਉਹਦੇ ਵਿੱਚ ਆਪਾਂ ਸ਼ੱਕਰ ਪਾ ਕੇ ਨਾ ਪਿੰਨੀਆਂ ਬਣਾ ਸਕਦੇ ਹਾਂ ਬਹੁਤ ਵਧੀਆ। ਤੇ ਮੈਂ ਉਸੇ ਤਰ੍ਹਾਂ ਹੀ ਬਣਾਉਣੀ ਹੁੰਦੀ ਆ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਨਹੀਂ ਦੇਖੋ ਪੰਜੀਰੀ ਜੀ ਬਣ ਜਾਂਦੀ ਹੈਗੀ, ਜੇ ਨਹੀਂ ਪਿੰਨੀ ਬਣਾਉਣੀ ਤਾਂ ਸੁੱਕ ਬਰੂਰੀ ਜੀ ਪਿੰਨੀ ਜੀ ਬਣ ਜਾਂਦੀ ਆ, ਉਹ ਵੀ ਬਹੁਤ ਵਧੀਆ ਬਣ ਜਾਂਦੀ ਹੈਗੀ। ਕੜਛੀ ਨੂੰ ਆਪਾਂ ਚਲਾਉਂਦੇ ਰਹਿਣਾ, ਕੜਛੀ ਆਪਾਂ ਹਟਾਉਣੀ ਨਹੀਂ ਹੈਗੀ, ਫਿਰ ਇਹਦੇ ਥੱਲੇ ਲੱਗ ਜੂਗਾ। ਗੈਸ ਸਲੋ ਆਪਣਾ, ਬਿਲਕੁਲ ਸਲੋ ਗੈਸ ਤੇ ਆਪਾਂ ਪਕਾਵਾਂਗੇ ਇਹਨੂੰ। ਜਿੰਨੀ ਵੱਧ ਮਲਾਈ ਇਕੱਠੀ ਕਰ ਲਾਂਗੇ ਉਨਾ ਜ਼ਿਆਦਾ ਘਿਓ ਨਿਕਲੇਊ ਆਪਣਾ। ਤੇ ਜਿਵੇਂ ਕਿ ਇਹ ਇੱਕ ਕੌਲਾ ਸਮਝ ਲਓ ਆਪਾਂ ਨੇ ਮਲਾਈ ਦਾ ਲੈਤਾ ਗਾ, ਤੇ ਹੁਣ ਆਪਾਂ ਦੇਖਾਂਗੇ ਵੀ ਇੱਕ ਕੌਲੇ ਦੇ ਵਿੱਚੋਂ ਕਿੰਨਾ ਆਪਣਾ ਘਿਓ ਨਿਕਲਦਾ ਗਾ, ਕਿਉਂਕਿ ਇਹ ਦੁੱਧ ਤੇ ਵੀ ਉਹ ਹੁੰਦਾ, ਜੇ ਤਾਂ ਦੁੱਧ ਪਤਲਾ ਹੋਵੇ ਤਾਂ ਮਲਾਈ ਪਤਲੀ ਜਿਹੀ ਲਹਿੰਦੀ ਆ, ਜੇ ਦੁੱਧ ਸੰਘਣਾ ਹੁੰਦਾ ਗਾ ਤਾਂ ਉਹਦੀ ਮਲਾਈ ਵਧੀਆ ਲਹਿ ਜਾਂਦੀ ਆ। ਜਿਵੇਂ ਹੁਣ ਆਪਣਾ ਇਹ ਘਰ ਦਾ ਦੁੱਧ, ਯਾਨੀ ਕਿ ਆਪਾਂ ਘਰੋਂ ਲਿਆਉਣਾ ਕਿਸੇ ਦੇ, ਤੇ ਇਹ ਮੈਂਸ ਦਾ ਦੁੱਧ ਹੁੰਦਾ ਗਾ, ਤੇ ਮਲਾਈ ਬਹੁਤ ਵਧੀਆ ਮੋਟੀ ਮੋਟੀ ਮਲਾਈ ਲਹਿੰਦੀ ਆ, ਯਾਨੀ ਕਿ 1 ਇੰਚ ਵਾਂਗੂ ਮੋਟੀ ਮਲਾਈ ਹੁੰਦੀ ਹੈਗੀ ਜਿਹੜੀ ਇਹ ਦੁੱਧ ਤੋਂ ਲਹਿ ਜਾਂਦੀ ਹੈਗੀ। ਨਾਲੇ ਤਾਂ ਆਪਣਾ ਘਿਓ ਬਣ ਜਾਂਦਾ ਘਰ ਦਾ, ਆਪਾਂ ਨੂੰ ਮੁੱਲ ਨਹੀਂ ਲਿਆਉਣਾ ਪੈਂਦਾ। ਕਿਉਂਕਿ ਜਦੋਂ ਵੀ ਹੁਣ ਇਹ ਜਦ ਆਪਾਂ ਨੇ ਦੁੱਧ ਇਹ ਘਰੋਂ ਲਾਇਆ, ਪਹਿਲਾਂ ਦੋਧੀ ਤੋਂ ਲਾਇਆ ਸੀ, ਪਰ ਉਹ ਦੁੱਧ ਸਹੀ ਨਹੀਂ ਹੋਇਆ, ਪਤਲਾ ਦੁੱਧ ਹੁੰਦਾ ਸੀ। ਤੇ ਜਦ ਦਾ ਇਹ ਘਰੋਂ ਲਾਇਆ ਗਾ ਤੇ ਨਾ ਇਹ ਦੁੱਧ ਇਹਦੀ ਘਿਓ ਦੀ ਘਾਟ ਨਹੀਂ ਰਹਿੰਦੀ ਆਪਣੀ, ਘਿਓ ਵਧੀਆ ਆਪਣਾ ਘਰ ਦਾ ਘਿਓ ਬਣਦਾ ਰਹਿੰਦਾ ਹੈਗਾ ਨਾਲ ਦੀ ਨਾਲ।
ਹੁਣ ਦੇਖੋ ਇਹ ਥੱਲੇ ਲੱਗੂਗਾ, ਗੈਸ ਸਲੋ ਹੈਗਾ, ਨਾਲ ਦੀ ਨਾਲ ਕੜਛੀ ਮਾਰੀ ਜਾਣੀ ਆ। ਸਿਆਲ ਦੇ ਵਿੱਚ ਤਾਂ ਦੇਖੋ 1 ਕਿਲੋ ਘਿਓ ਜਮਾ ਇਕੱਠਾ ਹੋ ਜਾਂਦਾ ਪੂਰਾ, ਜਾਣੀ ਕਿ ਨਾਲ ਦੀ ਨਾਲ ਵਰਤੀ ਵੀ ਜਾਂਦੇ ਆ ਤੇ 1 ਕਿਲੋ ਪਿਆ ਰਹਿੰਦਾ ਗਾ, ਇੰਨਾ ਜਾਣੀ ਕਿ ਹੋ ਜਾਂਦਾ ਗਾ ਘਿਓ, ਕਿਉਂਕਿ ਮੋਟੀ ਮਲਿਆਈ ਲੈਂਦੀ ਹੈ। ਜਦੋਂ ਮੱਝ ਤੋਕੜ ਹੋ ਜਾਂਦੀ ਹੈ ਤੇ ਜਿਹੜਾ ਦੁੱਧ ਆ ਸੰਘਣਾ ਹੋ ਜਾਂਦਾ ਗਾ, ਤਾਂ ਉਦੋਂ ਮਲਿਆਈ ਫਿਰ ਵੱਧ ਮੋਟੀ ਲੈਣ ਲੱਗ ਜਾਂਦੀ ਹੈਗੀ ਦੁੱਧ ਤੋਂ। ਤੇ ਉਹਦੇ ਨਾਲ ਹੀ ਦੇਖੋ ਜਿਹੜੀ ਜੋ ਮਲਿਆਈ ਮੋਟੀ ਹੋਊਗੀ ਤਾਂ ਜਿਹੜਾ ਘਿਓ ਆ, ਘਿਓ ਵੀ ਵੱਧ ਬਣੂਗਾ ਉਹਦੇ ਹਿਸਾਬ ਨਾਲ। ਇਸੇ ਤਰ੍ਹਾਂ ਨਾਲ ਪਕਾਈ ਜਾਵਾਂਗੇ। ਹੁਣ ਜਦੋਂ ਇਹ ਪੱਕ ਗਿਆ ਜਮਾ, ਉਦੋਂ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਕਿਸ ਤਰ੍ਹਾਂ ਵੀ ਇਹਨੂੰ ਆਪਾਂ ਘਿਓ ਨੂੰ ਨਿਤਾਰਨਾ ਗਾ। ਉਹ ਜਿਹੜਾ ਬਣ ਕੇ ਦੇਖੋ ਆਪਣਾ ਤਿਆਰ ਹੈਗਾ। ਆ ਵਿੱਚ ਛਿੱਦੀਆਂ ਨੇ, ਇਹਦਾ ਵੀ ਆਪਾਂ ਦੇਖੋ ਕੰਮ ਲਵਾਂਗੇ ਤੇ ਇਹਨੂੰ ਆਪਾਂ ਸਿੱਟਦੇ ਨਹੀਂ ਹੈਗੇ। ਪਹਿਲਾਂ ਆਪਾਂ ਜਿਹੜਾ ਚਮਚੇ ਨੂੰ ਸਾਫ਼ ਕਰਕੇ ਆਪਣੇ ਰੱਖ ਦਈਏ ਇੱਕ ਸਾਈਡ ਤੇ, ਜਿਹੜਾ ਵੀ ਇਹ ਤੇ ਮਾੜਾ ਮੋਟਾ ਘਿਓ ਲੱਗਿਆ ਗਾ ਸਾਰਾ ਪੂੰਝ ਦਾਂਗੇ। ਉਸ ਤੋਂ ਬਾਅਦ ਆਪਾਂ ਇੱਕ ਕੜਛੀ ਲੈਣੀ ਆ। ਕੜਛੀ ਲੈ ਕੇ ਇਹਨੂੰ ਇੱਕ ਸਾਈਡ ਤੇ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਨੇ ਇੱਕ ਚਾਹ ਪੂਨੀ ਲੈਣੀ ਆ, ਚਾਹੇ ਤੁਸੀਂ ਮਲਮਲ ਦਾ ਕੱਪੜਾ ਲੈ ਲਓ, ਕੌਲਾ ਲੈਣਾ। ਜਿਹੜੇ ਕੌਲੇ 'ਚ ਮਲਿਆਈ ਸੀ ਉਸੇ ਕੌਲੇ 'ਚ ਆਪਾਂ ਕੱਢਾਂਗੇ, ਆਪਾਂ ਦੇਖਾਂਗੇ ਵੀ ਕਿੰਨੀ ਕੁ ਇਹ ਨਿਕਲਦੀ ਆ। ਇਹਨੂੰ ਇਹਦੇ ਉੱਤੇ ਧਰ ਦੇਣਾ, ਕੜਛੀ ਨਾਲ ਇਹਦੇ ਵਿੱਚ ਪਾਉਣਾ ਹੈ। ਥੋੜਾ ਥੋੜਾ ਕਰਕੇ ਸਾਰਾ ਇਹਦੇ ਵਿੱਚ ਪਾ ਦੇਣਾ। ਉਸ ਤੋਂ ਬਾਅਦ ਆਪਾਂ ਇਹਨੂੰ ਦੱਬਾਂਗੇ, ਦੱਬ ਕੇ ਵੀ ਜਿਹੜਾ ਇਹਦੇ ਵਿੱਚ ਘਿਓ ਆ ਸਾਰਾ ਉਹ ਨਿਕਲ ਜੂਗਾ। ਹੁਣ ਜਿਹੜੀਆਂ ਛਿੱਦੀਆਂ ਨੇ ਇਹਨੂੰ ਆਪਾਂ ਇੱਕ ਸਾਈਡ ਤੇ ਕੱਢ ਦਾਂਗੇ ਕਿਸੇ ਹੋਰ ਭਾਂਡੇ 'ਚ। ਤੇ ਨਾਲ ਦੀ ਨਾਲ ਇਹ ਆਪਾਂ ਹੋਰ ਪਾਈ ਜਾਵਾਂਗੇ ਇਹ 'ਚ। ਜਮਾ ਸੌਖਾ ਤਰੀਕਾ ਹੈਗਾ ਇਹ ਘਿਓ ਬਣਾਉਣ ਦਾ, ਕੋਈ ਜ਼ਿਆਦਾ ਟਾਈਮ ਨਹੀਂ ਮਿਲਦਾ ਲੱਗਦਾ। ਵੀ ਜੇ ਤੁਸੀਂ ਦੇਖੋ ਦਾਲ ਬਣਾਉਣੇ ਹੋ, ਕੋਈ ਵੀ ਰੋਟੀ ਬਣਾਉਣੇ, ਨਾਲ ਦੀ ਨਾਲ ਧਰ ਲਓ, ਨਾਲ ਤਾਂ ਦੇਖੋ ਤੁਹਾਡਾ ਦਾਲ ਰੋਟੀ ਬਣੀ ਜਾਂਦਾ, ਨਾਲੇ ਘਿਓ ਬਣੀ ਜਾਂਦਾ ਗਾ। ਇਹ ਮੈਂ ਦੇਖੋ ਰੋਟੀ ਬਣਾਈ ਸੀ, ਨਾਲ ਦੀ ਨਾਲ ਰੋਟੀ ਬਣੀਗੀ, ਇੱਕ ਸਾਈਡ ਤੇ ਮੈਂ ਇਹਨੂੰ ਧਰ ਲਿਆ, ਨਾਲੇ ਇਹ ਇੱਕ ਸਾਈਡ ਤੇ ਘਿਓ ਨਿਕਲ ਗਿਆ ਆਪਣਾ।
ਇਹ ਮੈਂ ਤੁਹਾਨੂੰ ਸਾਰਾ ਇਕੱਠਾ ਕਰਕੇ ਦਿਖਾਉਣੀ, ਕਿਉਂਕਿ ਇੱਕ ਹੱਥ 'ਚ ਫੋਨ ਆਗਾ, ਤਾਂ ਇਹਨੂੰ ਦੱਬਣਾ ਪਊ ਤੇ ਚਾਹ ਪੁੰਨੀ ਨੂੰ ਉੱਤੇ ਕਰਨੀ ਪਊ। ਦੇਖੋ, ਜੇ ਇਸ ਤਰੀਕੇ ਧਰਦੇ ਆ ਤਾਂ ਵਿੱਚ ਹੀ ਘਿਓ ਆ ਗਿਆ, ਤਾਂ ਇਹਦੇ ਕੜਛੀ ਨਾਲ ਦੱਬਿਆ ਨਹੀਂ ਜਾਂਦਾ, ਕਿਉਂਕਿ ਵਿੱਚ ਹੀ ਫੇਰ ਘਿਓ ਆ ਜਾਂਦਾ। ਤਾਂ ਮੈਂ ਫੋਨ ਨੂੰ ਇੱਕ ਸਾਈਡ ਧਰਦੀ ਹਾਂ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਕਿੰਨਾ ਘਿਓ ਨਿਕਲਦਾ। ਇਹ ਘਿਓ ਦੇਖੋ ਬਣ ਗਿਆ, ਕਿੰਨਾ ਬਣ ਕੇ ਤਿਆਰ ਆ। ਹਜੇ ਇਹਦੇ ਵਿੱਚੋਂ ਦੋ ਕੜਛੀਆਂ ਕੱਢ ਲਈਆਂ, ਕਿਉਂਕਿ ਦੇਖੋ ਹਜੇ ਬੱਚੇ ਰੋਟੀ ਖਾਈ ਜਾਂਦੇ ਸੀ, ਨਾਲ ਦੀ ਨਾਲ ਉਹਨਾਂ ਨੇ ਪਾ ਲਿਆ, ਤੇ ਨਹੀਂ ਜਿਹੜਾ ਇਹ ਕੌਲਾ ਆਪਣਾ ਬਿਲਕੁਲ ਭਰ ਜਾਂਦਾ। ਤਾਂ ਇਸ ਤਰੀਕੇ ਨਾਲ ਆਪਾਂ ਘਿਓ ਕੱਢ ਸਕਦੇ ਹਾਂ ਬਹੁਤ ਆਸਾਨੀ ਨਾਲ। ਦੇਖੋ ਘਿਓ ਆਪਾਂ ਨੇ ਬਣਾਇਆ ਹੈਗਾ, ਕੋਈ ਜ਼ਿਆਦਾ ਮਿਹਨਤ ਨਹੀਂ ਹੋਈ। ਨਾਲ ਦੀ ਨਾਲ ਰੋਟੀ ਬਣਾਈ ਗਿਆ, ਨਾਲੇ ਘਿਓ ਨਿਕਲੀ ਗਿਆ। ਇਸ ਤਰੀਕੇ ਨਾਲ ਦੇਖੋ ਘਿਓ ਇੱਕ ਕੌਲਾ ਮਲਾਈ ਦਾ ਸੀ, ਇੱਕ ਕੌਲਾ ਹੀ ਮੰਨ ਲਓ ਤੁਸੀਂ ਘਿਓ ਦਾ, ਕਿਉਂਕਿ ਦੋ ਕੜਛੀ ਆਪਾਂ ਨੇ ਇਹਦੇ ਵਿੱਚੋਂ ਕੱਢ ਲਈਆਂ। ਨਾਲ ਦੀ ਨਾਲ ਬੱਚੇ ਰੋਟੀ ਖਾਈ ਜਾਂਦੇ ਸੀ, ਉਹਨਾਂ ਨੇ ਘਿਓ ਕੱਢ ਲਿਆ ਤੇ ਯਾਨੀ ਕਿ ਪੂਰਾ ਜਿੰਨਾ ਮਲਿਆਈ ਸੀ ਉਨਾ ਹੀ ਘਿਓ ਆਪਣਾ ਨਿਕਲ ਗਿਆ। ਇਸ ਤਰੀਕੇ ਨਾਲ ਦੇਖੋ ਆਪਾਂ ਜਿਹੜਾ ਘਿਓ ਬਣਾ ਸਕਦੇ ਆਂਗੇ, ਬਹੁਤ ਸੌਖਾ ਤਰੀਕਾ ਗਾ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਦੇਖੋ ਇਹ ਜਿਹੜੀ ਛਿੱਦੀਆਂ ਜਿਹੀਆਂ ਸੀ, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਦੇਣਾ, ਦੁਬਾਰੇ ਕੜਾਹੀਏ 'ਚ ਪਾ ਦੇਣਾ। ਜੋ ਕੜਾਹੀਏ 'ਚ ਪਾਤਾ ਤਾਂ ਇਹਦੇ ਵਿੱਚ ਪਾ ਦਿਓ ਸ਼ੱਕਰ। ਜੇ ਤੁਹਾਡੇ ਕੋਲੇ ਚੀਨੀ ਹੈਗੀ, ਚੀਨੀ ਪਾ ਲਓ, ਗੁੜ ਹੈਗਾ ਗੁੜ ਪਾ ਲਓ, ਤੇ ਨਹੀਂ ਸ਼ੱਕਰ ਪਾ ਲਓ। ਥੋੜ੍ਹਾ ਜਿਹਾ ਇਹਨੂੰ ਮਿਕਸ ਕਰਨਾ ਗਾ। ਅੱਗ ਜ਼ਿਆਦਾ ਨਹੀਂ ਚਲਾਉਣੀ, ਥੋੜ੍ਹੀ ਜਿਹੀ ਅੱਗ ਚਲਾਉਣੀ, ਨਹੀਂ ਇਹ ਮੱਚ ਜੂਗਾ। ਬਸ ਜਦੋਂ ਮਿਕਸ ਜਿਹਾ ਹੋ ਜਾਏ ਨਾ, ਵੀ ਵਿੱਚ ਰਲ ਜੇ ਜਾਵੇ, ਉਦੋਂ ਆਪਾਂ ਨੇ ਬਸ ਗੈਸ ਇਹਨੂੰ ਬੰਦ ਕਰ ਦੇਣਾ। ਗੈਸ ਕਰਤਾ ਬੰਦ ਆਪਾਂ ਨੇ। ਹੁਣ ਚਾਹੇ ਤਾਂ ਤੁਸੀਂ ਇਹਦੀਆਂ ਬਣਾ ਲਓ ਪਿੰਨੀਆਂ, ਪਿੰਨੀਆਂ ਵੀ ਇਹਦੀਆਂ ਬਣ ਜਾਣਗੀਆਂ ਬਹੁਤ ਵਧੀਆ, ਤੇ ਬਾਹਲਾ ਵਧੀਆ ਇਹ ਬਣਦਾ ਗਾ, ਜਿਵੇਂ ਖੋਆ ਹੁੰਦਾ ਨਾ ਉਸ ਤਰੀਕੇ ਨਾਲ ਬਣਦਾ, ਕਿਉਂਕਿ ਇਹ ਘਿਓ ਚੋਂ ਹੀ ਨਿਕਲਿਆ ਹੋਇਆ ਜਮਾ, ਤੇ ਵੀ ਬਾਹਲਾ ਜ਼ਿਆਦਾ ਵਧੀਆ ਬਣਦਾ ਇਹ। ਜੇ ਇੱਕ ਤਰ੍ਹਾਂ ਦਾ ਤੁਸੀਂ ਖੋਆ ਹੀ ਕਹਿ ਲਓ ਇਹਨੂੰ, ਖੋਆ ਹੀ ਹੈ ਇੱਕ ਤਰ੍ਹਾਂ ਦਾ ਇਹ। ਤਾਂ ਇਹਦੀਆਂ ਪਿੰਨੀਆਂ ਬਣਾ ਕੇ ਆਪਾਂ ਇਹ ਵੀ ਜਵਾਕਾਂ ਨੂੰ ਦੇ ਸਕਦੇ ਆਂਗੇ। ਲਓ ਜੀ, ਨਾਲੇ ਤਾਂ ਹੁਣ ਆਪਣਾ ਬਣ ਗਿਆ ਘਿਓ ਤੇ ਨਾਲੇ ਆਪਣੀ ਬਣ ਗਈ ਇਹ ਪੰਜੀਰੀ ਜੀ ਕਹਿ ਲਓ, ਇੱਕ ਤਰ੍ਹਾਂ ਦੀ ਖੋਆ ਕਹਿ ਲਓ ਇਹਨੂੰ, ਪੰਜੀਰੀ ਕਹਿ ਲਓ, ਕੁਛ ਮਰਜ਼ੀ ਕਹਿ ਲਓ ਇਹਨੂੰ। ਤੇ ਨਾਲੇ ਉਹ ਬਣ ਗਿਆ ਵੀ ਇਹ ਆਪਾਂ ਜਵਾਕਾਂ ਨੂੰ ਚਾਹ ਦੇ ਨਾਲ ਦੇ ਸਕਦੇ ਹਾਂ, ਦੁਪਹਿਰੇ ਭੁੱਖ ਲੱਗਦੀ ਆ ਉਦੋਂ ਖਾ ਸਕਦੇ ਆ। ਤੇ ਇਹਦੀ ਪਿੰਨੀ ਵੀ ਬਣ ਜੂ, ਪਰ ਹਜੇ ਇਹ ਗਰਮ ਆ। ਦੇਖੋ, ਆ ਦੇਖੋ ਗਰਮ ਆ ਹਜੇ ਇਹ। ਤੇ ਜੋ ਠੰਡਾ ਹੋ ਗਿਆ ਇਹਦੀਆਂ ਪਿੰਨੀਆਂ ਬਣਾ ਲਓ, ਚਾਹੇ ਇਸ ਤਰੀਕੇ ਨਾਲ ਵੀ ਖਾ ਲਓ। ਬਹੁਤ ਵਧੀਆ ਚੀਜ਼ ਇਹ ਬਣ ਕੇ ਤਿਆਰ ਹੋਈ ਹੈਗੀ ਦੇਸੀ ਘਿਓ 'ਚ ਹੀ, ਕਿਉਂਕਿ ਇਹ ਨਿਕਲਿਆ ਸਾਰਾ। ਤੇ ਇੱਧਰ ਆਪਣਾ ਦੇਸੀ ਘਿਓ ਬਣ ਕੇ ਤਿਆਰ ਆ। ਇਸ ਤਰੀਕੇ ਨਾਲ ਦੇਖੋ ਆਪਾਂ ਘਿਓ ਕੱਢ ਸਕਦੇ ਹਾਂ, ਕੋਈ ਜ਼ਿਆਦਾ ਆਪਾਂ ਨੂੰ ਮਿਹਨਤ ਨਹੀਂ ਲੱਗਦੀ। ਦੇਖੋ ਨਾਲੇ ਕੋਈ ਸਪੈਸ਼ਲ ਆਪਾਂ ਨੂੰ ਘਿਓ ਨਹੀਂ ਬਣਾਉਣਾ ਪੈਂਦਾ, ਕਿਉਂਕਿ ਜਦੋਂ ਆਪਾਂ ਸਬਜ਼ੀ ਬਣਾਉਣੇ ਆ, ਰੋਟੀ ਬਣਾਉਣੇ ਆ, ਨਾਲ ਦੀ ਨਾਲ ਇਹਨੂੰ ਧਰ ਲਓ ਤੁਸੀਂ ਕੜਾਹੀ 'ਚ, ਨਾਲ ਦੀ ਨਾਲ ਇਹ ਸਲੋ ਗੈਸ ਤੇ ਬਣੀ ਜਾਊ, ਕਿਉਂਕਿ ਇਹਨੂੰ ਸਲੋ ਗੈਸ ਤੇ ਹੀ ਬਣਾਉਣਾ ਗਾ, ਫੇਰ ਹੀ ਇਹ ਜ਼ਿਆਦਾ ਘਿਓ ਨਿਕਲੂ। ਜੇ ਆਪਾਂ ਨੇ ਇੱਕੇ ਦਮ ਤੇਜ਼ ਅੱਗ ਕਰਤੀ ਤਾਂ ਦੇਖੋ ਘਿਓ ਹੁੰਦਾ ਜਿਹੜਾ ਉਹ ਮੱਚ ਜਾਂਦਾ ਗਾ, ਤੇ ਤਾਂ ਹੀ ਘਿਓ ਘੱਟ ਨਿਕਲਦਾ। ਜੇ ਆਪਾਂ ਇਹਨੂੰ ਸਲੋ ਗੈਸ ਤੇ ਬਣਾਵਾਂਗੇ, ਘੱਟ ਅੱਗ ਤੇ ਬਣਾਵਾਂਗੇ, ਤਾਂ ਘਿਓ ਦੁੱਗਣਾ ਨਿਕਲਦਾ ਗਾ। ਇੱਕ ਕੌਲਾ ਹੀ ਦੇਖੋ ਮਲਿਆਈ ਦਾ ਸੀ, ਇਹੀ ਕੌਲਾ ਹੈਗਾ ਘਿਓ ਦਾ ਦੇਖੋ।
ਤੇ ਇਸ ਤਰੀਕੇ ਨਾਲ ਦੇਖੋ ਬਣ ਸਕਦਾ। ਤੁਸੀਂ ਐ ਨਾ ਸੋਚੋ ਵੀ ਘੱਟ ਆ, ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਤੁਹਾਨੂੰ ਵੀ ਦੋ ਕੜਛੀਆਂ ਦੇ ਵਿੱਚੋਂ ਕੱਢ ਲਈਆਂ ਆਪਾਂ ਨੇ ਤੇ ਪੂਰਾ ਇਹ ਨਹੀਂ ਭਰਿਆ ਹੁੰਦਾ। ਤੇ ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ ਆਪਣੇ ਚੈਨਲ ਨੂੰ। ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਆਪਾਂ ਅੱਗੇ ਜਾਵਾਂਗੇ। ਇਸ ਕਰਕੇ ਵੀਡੀਓ ਬਹੁਤ ਮਿਹਨਤ ਨਾਲ ਬਣਦੀ ਹੈ, ਤੁਹਾਡੇ ਵਾਸਤੇ ਵੀਡੀਓ ਬਣਾਉਣੇ ਵੀ ਤੁਸੀਂ ਕੁਛ ਨਾ ਕੁਛ ਵੀਡੀਓ 'ਚ ਸਿੱਖ ਸਕੋ, ਤਾਂ ਇਸ ਕਰਕੇ ਆਪਾਂ ਤੁਹਾਡੇ ਵਾਸਤੇ ਇਹ ਵੀਡੀਓ ਲੈ ਕੇ ਆਉਣੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਲੱਗੀ। ਤੇ ਇਹ ਆਪਾਂ ਨਾਲੇ ਅੱਜ ਘਿਓ ਬਣਾਇਆ ਦੇਸੀ ਤੇ ਨਾਲੇ ਬਣਾਤੀ ਪੰਜੀਰੀ, ਚਾਹੇ ਇਹਨੂੰ ਖੋਆ ਕਹਿ ਦਿਓ, ਚਾਹੇ ਇਹਨੂੰ ਪੰਜੀਰੀ ਕਹਿ ਦਿਓ, ਚਾਹ ਨਾਲ ਖਾ ਲਓ, ਬਹੁਤ ਵਧੀਆ ਟੇਸਟੀ ਬਣਦਾਗਾ। ਆਪਣੀ ਅੱਜ ਦੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।